ਸੰਜੀਵ ਸਿੰਘ ਸੈਣੀ ਦੀ ਪੁਸਤਕ ਖੂਬਸੂਰਤ ਜ਼ਿੰਦਗੀ ਦਾ ਰਾਜ਼ ਵਿੱਚੋਂ ਰਚਨਾ ਨਿਮਰਤਾ, ਪ੍ਰੀਤ, ਪਿਆਰ ਤੇ ਸਤਿਕਾਰ। ਪਿਆਰ ਇੱਕ ਛੋਟਾ ਜਿਹਾ ਸ਼ਬਦ ਹੈ ਜੋ ਤਿੰਨ ਅੱਖਰਾਂ ਨਾਲ ਬਣਿਆ ਹੋਇਆ ਹੈ। ਇਸ ਬਿਨਾਂ ਤਾਂ ਜ਼ਿੰਦਗੀ ਅਧੂਰੀ ਹੈ। ਪਿਆਰ ਇੱਕ ਨਿੱਘ ਦਾ ਅਹਿਸਾਸ ਹੈ। ਪਿਆਰ ਇੱਕ ਰੂਹ ਦਾ ਰਿਸ਼ਤਾ ਹੈ। ਪਿਆਰ ਵਿਸ਼ਵਾਸ ਤੇ ਟਿਕਦਾ ਹੈ। ਪਿਆਰ ਦੀ ਕੋਈ ਸੀਮਾ ਨਹੀਂ ਹੁੰਦੀ। ਪਿਆਰ ਇੱਕ ਖਿੱਚ ਦਾ ਅਹਿਸਾਸ ਹੁੰਦਾ ਹੈ। ਹਰ ਰਿਸ਼ਤੇ ਵਿੱਚ ਪਿਆਰ ਦਾ ਆਪਣਾ ਹੀ ਅਲੱਗ ਅਨੁਭਵ ਹੁੰਦਾ ਹੈ। ਕਿਸੇ ਦਾ ਉਸ ਦਾਤੇ ਲਈ ਪਿਆਰ ਹੁੰਦਾ ਹੈ। ਪਿਆਰ ਹਰ ਇੱਕ ਇਨਸਾਨ ਦੇ ਦਿਲ ਵਿੱਚ ਉੱਭਰਦਾ ਹੈ। ਪਿਆਰ ਦਾ ਮਤਲਬ ਇੱਕ ਦੂਜੇ ਦੇ ਦੁੱਖ ਦਰਦ ਵਿੱਚ ਸ਼ਰੀਕ ਹੋਣਾ, ਜੇ ਸਮੱਸਿਆ ਹੈ ਤਾਂ ਉਸ ਨੂੰ ਸੁਲਝਾਉਣ ਦਾ ਯਤਨ ਕਰਨਾ। ਪਿਆਰ ਨੂੰ ਸਿਰਫ ਮਹਿਸੂਸ ਕੀਤਾ ਜਾ ਸਕਦਾ ਹੈ, ਇਸ ਨੂੰ ਕਦੇ ਵੀ ਦੇਖਿਆ ਜਾਂ ਫੜ ਕੇ ਨਹੀਂ ਰੱਖਿਆ ਜਾ ਸਕਦਾ। ਤਕਰੀਬਨ ਸਾਰੇ ਹੀ ਰਿਸ਼ਤਿਆਂ ਵਿੱਚ ਪਿਆਰ ਹੁੰਦਾ ਹੈ, ਚਾਹੇ ਉਹ ਮਾਂ ਬਾਪ ਨਾਲ ਹੋਵੇ, ਭੈਣ ਭਰਾ, ਰਿਸ਼ਤੇਦਾਰ, ਦੋਸਤ ਮਿੱਤਰ, ਆਂਢ ਗੁਆਂਢ। ਪਿਆਰ ਕਿਸੇ ਨਾਲ ਵੀ ਹੋ ਸਕਦਾ ਹੈ। ਅੱਜ ਦੁਨੀਆ ਚੰਨ ਤੱਕ ਪਹੁੰਚ ਚੁੱਕੀ ਹੈ। ਵਿਗਿਆਨ ਨੇ ਬਹੁਤ ਤਰੱਕੀ ਕਰ ਲਈ ਹੈ। ਪੱਛਮੀ ਸਭਿਅਤਾ ਦਾ ਜ਼ਿਆਦਾ ਬੋਲਬਾਲਾ ਹੈ। ਅੱਜ ਕੱਲ੍ਹ ਦੀ ਜ਼ਿੰਦਗੀ ਵਿੱਚ ਲੋਕਾਂ ਨੇ ਪਿਆਰ ਨੂੰ ਵੀ ਮਤਲਬ ਦੇਣਾ ਸ਼ੁਰੂ ਕਰ ਦਿੱਤਾ ਹੈ। ਆਪਣੇ ਨਿੱਜੀ ਸਵਾਰਥਾਂ ਖਾਤਰ ਚਾਹੇ ਕੋਈ ਵੀ ਰਿਸ਼ਤਾ ਹੋਵੇ, ਉਸ ਇਨਸਾਨ ਨਾਲ ਪਿਆਰ ਕਰਦਾ ਹੈ, ਬਸ਼ਰਤੇ ਇਸ ਵਿੱਚ ਸਵਾਰਥ ਨਹੀਂ ਹੋਣਾ ਚਾਹੀਦਾ। ਇਮਾਨਦਾਰੀ, ਸਮਝਦਾਰੀ, ਸਮਰਪਣ ਪਿਆਰ ਦੀਆਂ ਸ਼ਰਤਾਂ ਹਨ। ਹਲੀਮੀ, ਨਿਮਰਤਾ, ਸਹਿਣਸ਼ੀਲਤਾ, ਪ੍ਰੀਤ, ਪਿਆਰ ਉਸ ਇਨਸਾਨ ਵਿੱਚ ਹੋਣੀ ਚਾਹੀਦੀ ਹੈ। ਪਿਆਰ ਵਿੱਚ ਕੋਈ ਵੀ ਸਮਝੌਤਾ ਨਹੀਂ ਨਿਭਦਾ। ਪਿਆਰ ਕਦੇ ਨਫਾ ਨੁਕਸਾਨ ਨਹੀਂ ਦੇਖਦਾ। ਉਦਾਹਰਨ ਦੇ ਤੌਰ ਤੇ ਜੇ ਕੋਈ ਬੰਦਾ ਵਿਦੇਸ਼ ਬੈਠਾ ਹੈ, ਉਹ ਆਪਣੇ ਦੋਸਤ ਨਾਲ ਹਰ ਰੋਜ਼ ਗੱਲਾਂ ਕਰਦਾ ਹੈ, ਉਸ ਨੂੰ ਸਵੇਰੇ ਮੈਸੇਜ ਕਰਦਾ ਹੈ, ਇਹ ਪਿਆਰ ਹੈ। ਜੋ ਛੋਟਾ ਬੱਚਾ ਹੁੰਦਾ ਹੈ, ਜੇ ਉਹ ਮਾਂ ਤੋਂ ਥੋੜ੍ਹੇ ਜਿਹੇ ਸਮੇਂ ਲਈ ਦੂਰ ਹੋ ਜਾਵੇ ਤਾਂ ਰੋਣਾ ਸ਼ੁਰੂ ਕਰ ਦਿੰਦਾ ਹੈ। ਜਦੋਂ ਮਾਂ ਬੱਚੇ ਨੂੰ ਆਪਣੀ ਗੋਦੀ ਵਿੱਚ ਲੈ ਲੈਂਦੀ ਹੈ ਤਾਂ ਬੱਚਾ ਚੁੱਪ ਹੋ ਜਾਂਦਾ ਹੈ। ਇਹ ਪਿਆਰ ਦੀ ਨਿਸ਼ਾਨੀ ਹੈ। ਠੀਕ ਇਸੇ ਤਰ੍ਹਾਂ ਜੇ ਕੋਈ ਬੱਚਾ ਵਿਦੇਸ਼ ਵਿੱਚ ਹੈ, ਉਹ ਹਰ ਰੋਜ਼ ਆਪਣੀ ਮਾਂ ਨਾਲ ਗੱਲ ਕਰਦਾ ਹੈ, ਇਹ ਪਿਆਰ ਹੈ। ਜੇ ਕੋਈ ਸਾਡਾ ਦੋਸਤ ਕਿਤੇ ਦੂਰ ਬੈਠਾ ਹੈ, ਅਸੀਂ ਉਸ ਨੂੰ ਮਿਲਣ ਜਾਣਾ ਹੁੰਦਾ ਹੈ ਤਾਂ ਅਸੀਂ ਉਸ ਕੋਲ ਜਾਂਦੇ ਹਾਂ। ਉਹ ਸਾਨੂੰ ਇਸ ਸਥਾਨ ਬਾਰੇ ਵਧੀਆ ਜਾਣਕਾਰੀ ਦਿੰਦਾ ਹੈ, ਆਪਣੇ ਇਲਾਕੇ ਦੀ ਸੈਰ ਕਰਵਾਉਂਦਾ ਹੈ। ਇਹੀ ਪਿਆਰ ਹੈ। ਪਿਆਰ ਸਾਨੂੰ ਕਿਸੇ ਨਾਲ ਵੀ ਹੋ ਸਕਦਾ ਹੈ, ਕੋਈ ਜਵਾਨ ਹੋਵੇ ਜਾਂ ਹੋਵੇ ਔਰਤ, ਬਜ਼ੁਰਗ, ਇਹ ਕਿਸੇ ਵੀ ਉਮਰ ਦੇ ਇਨਸਾਨ ਨਾਲ ਹੋ ਜਾਂਦਾ ਹੈ। ਪਿਆਰ ਨਾ ਅਮੀਰੀ ਦੇਖਦਾ ਹੈ, ਨਾ ਗਰੀਬੀ, ਨਾ ਮਹਿਲ ਦੇਖਦਾ ਹੈ, ਨਾ ਝੌਂਪੜੀ, ਨਾ ਉੱਚ ਨਾ ਨੀਚ। ਕੋਈ ਬਜ਼ੁਰਗ ਸੜਕ ਪਾਰ ਕਰਨ ਲਈ ਖੜ੍ਹਾ ਹੈ, ਉਹ ਕਿਸੇ ਦਾ ਇੰਤਜ਼ਾਰ ਕਰ ਰਿਹਾ ਕਿ ਉਸ ਨੂੰ ਕੋਈ ਸੜਕ ਪਾਰ ਕਰਵਾਏ। ਅਸੀਂ ਉਸ ਕੋਲ ਚਲੇ ਜਾਂਦੇ ਹਾਂ, ਉਸ ਨੂੰ ਸੜਕ ਪਾਰ ਕਰਵਾਉਣ ਵਿੱਚ ਮਦਦ ਕਰਦੇ ਹਾਂ। ਇਹ ਪਿਆਰ ਦੀਆਂ ਨਿਸ਼ਾਨੀਆਂ ਹਨ।
ਪਿਆਰ ਕਿਸੇ ਨਾਲ ਬੋਲ ਕੇ ਜਾਂ ਗਿਆਨ ਕਰਕੇ ਨਹੀਂ ਹੁੰਦਾ। ਪਿਆਰ ਕਰਨ ਵਾਲੇ ਦੋਵਾਂ ਨੂੰ ਹਰ ਵੇਲੇ ਮਿਲਣ ਦੀ ਚਾਹਤ ਹੁੰਦੀ ਹੈ। ਬੋਲ ਬਾਣੀ ਮਨੁੱਖੀ ਜੀਵਨ ਦਾ ਸ਼ਿੰਗਾਰ ਹੈ। ਇਹ ਬੋਲ ਬਾਣੀ ਨਾਲ ਅਸੀਂ ਜੱਗ ਜਿੱਤ ਸਕਦੇ ਹਾਂ। ਜੇ ਵਧੀਆ ਬੋਲ ਬਾਣੀ ਹੁੰਦੀ ਹੈ ਤਾਂ ਆਪਣੇ ਆਪ ਹੀ ਦੁਨੀਆ ਨਾਲ ਪਿਆਰ ਹੋਣਾ ਸ਼ੁਰੂ ਹੋ ਜਾਂਦਾ ਹੈ। ਪਿਆਰ ਲੱਭਣਾ ਮੁਸ਼ਕਲ ਨਹੀਂ ਹੈ। ਸਾਰਿਆਂ ਨੂੰ ਹੀ ਇੱਕ ਸੱਚੇ ਬਿਨਾਂ ਸਵਾਰਥ ਤੋਂ ਪਿਆਰ ਦੀ ਲੋੜ ਹੁੰਦੀ ਹੈ। ਅੱਜ ਦੇ ਜ਼ਮਾਨੇ ਵਿੱਚ ਪਿਆਰ ਦੀ ਪਰਿਭਾਸ਼ਾ ਹਰ ਕੋਈ ਨਹੀਂ ਸਮਝ ਸਕਦਾ। ਜੇ ਅੱਜ ਕੱਲ੍ਹ ਦੀ ਦੋਸਤੀ ਵਿੱਚ ਕੋਈ ਨੁਕਸਾਨ ਹੋ ਜਾਵੇ ਤਾਂ ਦੋਸਤੀ ਵਿੱਚ ਪਿਆਰ ਨਹੀਂ ਰਹਿੰਦਾ। ਜਿੱਥੇ ਨਫ਼ਰਤ ਹੁੰਦੀ ਉੱਥੇ ਪਿਆਰ ਨਹੀਂ ਹੋ ਸਕਦਾ। ਅਕਸਰ ਹੁੰਦਾ ਹੈ ਕਿ ਕੁਝ ਲੋਕਾਂ ਵਿੱਚ ਇੰਨਾ ਹੰਕਾਰ, ਹਉਮੈ ਹੁੰਦੀ ਹੈ, ਉਹਨਾਂ ਦੀ ਜ਼ਬਾਨ ਹਮੇਸ਼ਾ ਤਲਖੀ ਵਾਲੀ ਹੁੰਦੀ ਹੈ। ਖਾਸ ਕਰ ਜੋ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਰਿਸ਼ਤਿਆਂ ਦੀ ਪਰਿਭਾਸ਼ਾ ਦਾ ਬਿਲਕੁਲ ਵੀ ਨਹੀਂ ਪਤਾ ਹੈ। ਰਿਸ਼ਤਿਆਂ ਦਾ ਘਾਣ ਹੋ ਰਿਹਾ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਦਾ ਆਪਣੇ ਮਾਂ-ਬਾਪ ਨਾਲ ਵੀ ਚੰਗਾ ਰਸੂਖ ਨਹੀਂ ਹੈ। ਅੱਜ ਕੱਲ੍ਹ ਦੀ ਪੀੜ੍ਹੀ ਪਿਆਰ ਕਰਨਾ ਹੀ ਨਹੀਂ ਜਾਣਦੀ। ਜਿੱਥੇ ਪਿਆਰ ਤੇ ਸਤਿਕਾਰ ਹੋਵੇਗਾ, ਉੱਥੇ ਮਾਹੌਲ ਵੀ ਵਧੀਆ ਹੋਵੇਗਾ। ਪਿਆਰ ਨਾਲ ਬਹੁਤ ਕੁਝ ਜਿੱਤਿਆ ਜਾ ਸਕਦਾ ਹੈ। ਨਾ ਹੋਣ ਵਾਲੇ ਕੰਮ ਵੀ ਪਿਆਰ ਨਾਲ, ਸਹਿਜ ਨਾਲ ਬੋਲ ਕੇ ਕਰਵਾਏ ਜਾ ਸਕਦੇ ਹਨ। ਅੱਜ ਦੁਨੀਆਦਾਰੀ ਵਿੱਚ ਹਰ ਇਨਸਾਨ ਚਾਹੁੰਦਾ ਹੈ ਕਿ ਉਸ ਨੂੰ ਹਰ ਕੋਈ ਪਿਆਰ ਕਰੇ, ਹਰ ਕੋਈ ਉਸ ਦੀ ਇੱਜ਼ਤ ਕਰੇ। ਪਿਆਰ ਇੱਕ ਪਾਸੜ ਨਹੀਂ ਹੁੰਦਾ। ਜੇ ਅਸੀਂ ਪਿਆਰ ਸਤਿਕਾਰ ਦੂਜੇ ਤੋਂ ਲੈਣ ਦੀ ਆਸ ਰੱਖਦੇ ਹਾਂ ਤਾਂ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਵੀ ਉਸ ਨੂੰ ਦੁੱਗਣਾ ਕਰਕੇ ਪਿਆਰ ਅਤੇ ਸਤਿਕਾਰ ਦਈਏ। ਘਰ ਵਿੱਚ ਮਾਂ-ਬਾਪ ਨੂੰ ਆਪਸ ਵਿੱਚ ਪਿਆਰ ਨਾਲ ਬੋਲਣਾ ਚਾਹੀਦਾ ਹੈ। ਘਰ ਦੇ ਸਾਰੇ ਜੀਆਂ ਨੂੰ ਆਪਸ ਵਿੱਚ ਇੱਕ ਦੂਜੇ ਦਾ ਸਤਿਕਾਰ ਕਰਨਾ ਚਾਹੀਦਾ ਹੈ। ਜੇ ਘਰ ਵਿੱਚ ਇੱਕ ਦੂਜੇ ਦਾ ਵਧੀਆ ਮਾਣ ਸਤਿਕਾਰ ਹੋਵੇਗਾ ਤਾਂ ਬੱਚੇ ਆਪਣੇ ਆਪ ਬਾਹਰ ਇੱਕ ਦੂਜੇ ਨਾਲ ਪਿਆਰ ਨਾਲ ਗੱਲ ਕਰਨਗੇ। ਸਾਡੇ ਸਾਹਮਣੇ ਅਜਿਹੀਆਂ ਉਦਾਹਰਨਾਂ ਹਨ ਜੋ ਸਾਨੂੰ ਇੱਕ ਦੂਜੇ ਦਾ ਪਿਆਰ ਤੇ ਸਤਿਕਾਰ ਕਰਨ ਲਈ ਪ੍ਰੇਰਦੀਆਂ ਹਨ। ਕ੍ਰਿਸ਼ਨ ਅਤੇ ਸੁਦਾਮਾ ਦੀ ਜੋੜੀ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਕਿਸੇ ਇਨਸਾਨ ਨਾਲ ਵੀ ਪਿਆਰ ਕਰੋ, ਕਦੇ ਵੀ ਮਤਲਬ ਰੱਖ ਕੇ ਨਾ ਕਰੋ, ਦਿਖਾਵਾ ਕਰਕੇ ਕਦੇ ਵੀ ਪਿਆਰ ਨਾ ਕਰੋ। ਪਿਆਰ ਨੂੰ ਸਮਝਣਾ ਸਿੱਖੋ। ਜਿੱਥੇ ਦੋਸਤੀ ਗੂੜ੍ਹੀ ਹੁੰਦੀ ਹੈ ਉੱਥੇ ਪਿਆਰ ਫਿਰ ਫਿੱਕਾ ਨਹੀਂ ਹੋ ਸਕਦਾ। ਜੋ ਇਨਸਾਨ ਪਿਆਰ ਕਰਦੇ ਹਨ ਉੱਥੇ ਲੜਾਈ ਝਗੜਾ ਬਿਲਕੁਲ ਵੀ ਨਹੀਂ ਰਹਿੰਦਾ। ਜਾਨਵਰਾਂ ਵਿੱਚ ਵੀ ਪਿਆਰ ਦੇਖਣ ਨੂੰ ਮਿਲਦਾ ਹੈ। ਪਿੱਛੇ ਜਿਹੇ ਮੈਂ ਵਿਹੜੇ ਵਿੱਚ ਬੈਠਾ ਸੀ, ਦੇਖਿਆ ਕਿ ਇੱਕ ਚਿੜੀ ਦੇ ਪੈਰ ਵਿੱਚ ਕੋਈ ਨੁਕਸ ਸੀ ਤਾਂ ਦੂਜੀ ਚਿੜੀ ਨੇ ਆਪ ਚੋਗਾ ਚੁੱਕ ਕੇ ਉਸ ਦੇ ਮੂੰਹ ਵਿੱਚ ਪਾਇਆ। ਦੇਖੋ ਕਿੰਨੀ ਮਮਤਾ ਹੈ। ਜੋ ਅੱਜ ਕੱਲ੍ਹ ਤੇਜ਼ ਰਫ਼ਤਾਰ ਜ਼ਿੰਦਗੀ ਹੈ, ਇਸ ਵਿੱਚ ਪਿਆਰ ਸਿਰਫ ਨਾ ਮਾਤਰ ਹੀ ਰਹਿ ਗਿਆ ਹੈ, ਜਿਸ ਕਰਕੇ ਰਿਸ਼ਤਿਆਂ ਦਾ ਘਾਣ ਹੋ ਰਿਹਾ। ਸਮਾਜ ਵਿੱਚ ਵਿਚਰਦੇ ਹੋਏ ਜੇ ਅਸੀਂ ਕਿਸੇ ਦਾ ਸਤਿਕਾਰ ਕਰਾਂਗੇ ਤਾਂ ਸਾਡਾ ਉਸ ਨਾਲ ਵੀ ਪਿਆਰ ਵਧੀਆ ਰਹੇਗਾ। ਪਿਆਰ ਨੂੰ ਸਿਰਫ ਅਨੁਭਵ ਹੀ ਕੀਤਾ ਜਾ ਸਕਦਾ ਹੈ। ਧੰਨਵਾਦ।